ਅਸੀਂ ਦੇਸ਼ ਲਈ ਕੁਝ ਕਰਨਾ, ਔਰ ਇਹ ਤਾਂ ਜਗ੍ਹਾ ਹੀ ਉਹ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ ਐਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ। ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ ਬੀਐਸਐਫ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ। ਔਰ ਮੈਂ ਇੱਕ ਹੋਰ ਵੀ ਵਾਅਦਾ ਕੀਤਾ ਬੀਐਸਐਫ ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ, ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਹਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ। Wagha border ਹਰ ਰੋਜ਼ 25,000 ਤੋਂ 30,000 ਬੰਦਾ ਆਉਂਦਾ, ਇੱਥੇ 2-3 ਹਜ਼ਾਰ ਦੀ ਐਵਰੇਜ ਹੈ। ਥੋੜ੍ਹਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ, ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰਪੋਜ਼ਲ ਬਣਾ ਕੇ ਦਿਓ। ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ, ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ, ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰਾਂ ਨੇ। ਸੋ ਇੱਥੇ ਮਿਊਜ਼ੀਅਮ ਵੀ ਹੈ, ਇੱਥੇ ਤਾਂ ਬਹੁਤ ਸਾਡੀ ਲੈਗੇਸੀ, ਸਾਡਾ ਵਿਰਸਾ ਇੱਥੇ ਪਿਆ। ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ, ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਮੈਂ ਪਹਿਲੀ ਵਾਰ ਇੰਨਾ ਨੇੜਿਓਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ। ਬਾਘਾ 'ਚ ਤਾਂ ਫਿਰ ਵੀ ਦੋ ਗੇਟ ਨੇ, ਉਹ ਦੂਰ ਰਹਿੰਦੇ ਨੇ, ਪਰ ਇੱਥੇ ਤਾਂ ਉਹ ਇੱਧਰਲੇ ਪਾਸੇ ਆ ਜਾਂਦੇ, ਇੱਧਰਲੇ ਆ ਜਾਂਦੇ। ਸੋ ਮੈਂ ਚਾਹੁੰਦਾ ਕਿ ਅਮਨ ਅਮਾਨ ਬਣਿਆ ਰਵੇ, ਸੁੱਖ ਸ਼ਾਂਤੀ ਬਣੀ ਰਵੇ, ਪਰ ਇਹ ਹੈ ਕਿ ਸਾਡੀਆਂ ਫੌਜਾਂ ਦਾ ਹੌਸਲਾ ਵੀ ਬਣਿਆ ਰਹੇ।
ਮਾਨ ਸਾਹਿਬ, ਅੱਜ ਸ਼ਹੀਦਾਂ ਦੀ ਧਰਤੀ ਤੇ ਆਏ ਹੋ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੁਹਾਡੇ ਜਿਹੜੇ ਆਈਡਲ ਨੇ, ਤੇ ਉਹਨਾਂ ਤੋਂ ਵੀ ਨਤਮਸਤਕ ਹੋਵੋਗੇ?
ਕੱਲ੍ਹ ਹੀ ਅਸੀਂ ਅਜੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਭ ਤੋਂ ਵੱਡਾ 35 ਫੁੱਟ ਦਾ ਬੁੱਤ ਜਿਹੜਾ ਉਹ ਲੋਕ ਅਰਪਿਤ ਕੀਤਾ। ਮੋਹਾਲੀ ਦੇ ਏਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ। ਸੋ ਸ਼ਹੀਦਾਂ ਦਾ ਤਾਂ ਜਿੰਨਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੀ, ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੈਗਾ ਕਿਸੇ ਕਰੰਸੀ 'ਚ। ਪਰ ਇਹ ਹੈ ਕਿ ਹਾਂ, ਯਾਦ ਰੱਖਣਾ ਸਾਡਾ ਕੰਮ ਹੈ।